ਹੈਲੋ ਫਰੈਂਡਸ, ਹੋਰ ਕੀ ਹਾਲ ਚਾਲ ਹੈ? ਸਾਰੇ ਵਧੀਆ ਹੋਣਗੇ। ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਬੈਂਗਨ ਦੇ ਭੜਥੇ ਦੀ ਰੈਸਪੀ। ਉਹਦੇ ਵਾਸਤੇ ਆਪਾਂ ਬੈਂਗਨ ਰੱਖਤੇ ਭੁੰਨਣ ਲਈ। ਇਹ ਜਿੰਨੀ ਦੇਰ ਭੁੱਜਣਗੇ, ਉਨੀ ਦੇਰ ਆਪਾਂ ਕਰ ਲਾਂਗੇ ਤੜਕੇ ਦੀ ਤਿਆਰੀ। ਦੇਖ ਸਕਦੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ ਤਾਂ ਕਿ ਭੁੰਨੇ ਹੋਏ ਬੈਂਗਣਾਂ ਦਾ ਟੇਸਟ ਅਲੱਗ ਹੀ ਆ। ਕਈ ਉਬਾਲ ਕੇ ਬਣਾਉਂਦੇ ਆ, ਪਰ ਮੈਨੂੰ ਭੁੰਨ ਕੇ ਹੀ ਸਵਾਦ ਲੱਗਦੇ ਆ। ਚਲੋ ਹੁਣ ਉਨੀ ਦੇਰ ਆਪਾਂ ਕਰਦੇ ਆ ਤੜਕੇ ਦੀ ਤਿਆਰੀ। ਦੇਖੋ, ਆਪਣੇ ਬੈਂਗਣ ਭੁੱਜ ਚੁੱਕੇ ਆ ਚੰਗੀ ਤਰ੍ਹਾਂ। ਇਹਨਾਂ ਨੂੰ ਆਪਾਂ ਹੁਣ ਲਾਹ ਲੈਂਦੇ ਆ ਨੀਚੇ ਤੇ ਦੂਜਾ ਬੈਂਗਣ ਚੜਾ ਦਿੰਦੇ ਆ, ਠੀਕ ਹੈ। ਧਿਆਨ ਨਾਲ, ਹੱਥ ਨਾ ਸਾੜਿਓ, ਧਿਆਨ ਨਾਲ ਉਤਾਰਿਓ ਬੈਂਗਣਾਂ ਨੂੰ। ਨਾਲ ਦੀ ਨਾਲ ਆਪਾਂ ਰੱਖ ਦਾਂਗੇ ਥਾਲੀ 'ਚ। ਇੱਕ ਸਾਈਡ ਆਪਣਾ ਇੱਕ ਬੈਂਗਣ ਰਹਿੰਦਾ ਵਾ, ਉਹਨੂੰ ਵੀ ਆਪਾਂ ਰੱਖ ਦਾਂਗੇ ਭੁੱਜਣ ਦੇ ਲਈ। ਦੇਖੋ ਜੀ, ਆਪਾਂ ਹੁਣ ਦੂਸਰਾ ਬੈਂਗਣ ਵੀ ਚੜਾਤਾ। ਇਹਨਾਂ ਨੂੰ ਆਪਾਂ ਥਾਲੀ 'ਚ ਕੱਢ ਲਿਆ, ਠੰਡੇ ਹੋ ਜੂਗੇ, ਉਨੀ ਦੇਰ ਤੱਕ ਇਹ ਭੁੱਜ ਜੇਗਾ। ਨਾਲ ਹੀ ਮੈਂ ਹੁਣ ਤੁਹਾਨੂੰ ਦੱਸਿਆ ਜਿੱਦਾਂ ਲਸਣ ਪਿਆਜ਼ ਕੱਟ ਲਈਏ। ਚਲੋ, ਤੁਹਾਡੇ ਨੂੰ ਪੂਰੀ ਰੈਸਪੀ ਸ਼ੇਅਰ ਕਰੂੰਗੀ। ਜੇ ਤੁਹਾਨੂੰ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਤੁਹਾਨੂੰ ਵਧੀਆ ਲੱਗਦੀਆਂ ਮੇਰੀਆਂ ਕੁਕਿੰਗ ਰੈਸਪੀਜ਼। ਛਿੱਲ ਕੇ ਧੋ ਲਏ ਹੋਏ ਆ। 15, 14 15 ਪਿਆਜ਼ ਲੈ ਲਿਆ, ਛੋਟੇ ਆ, ਮੀਡੀਅਮ ਸਾਈਜ਼ ਦੇ, ਬਿਲਕੁਲ ਛੋਟੇ ਛੋਟੇ, ਦੇਖ ਸਕਦੇ ਹੋ ਤੁਸੀਂ, ਜ਼ਿਆਦਾ ਵੱਡੇ ਨਹੀਂ ਆ। ਅਦਰਕ ਵੀ ਛਿੱਲ ਲਿਆ, ਲਸਣ ਵੀ ਆਪਾਂ ਕੱਟ ਲਿਆ। ਬੈਂਗਣ ਨੂੰ ਆਪਾਂ ਹੁਣ ਸਾਫ਼ ਕਰ ਲਾਂਗੇ ਤੇ ਜਲਦੀ ਜਲਦੀ ਪਿਆਜ਼ ਕੱਟ ਲਈਏ ਰਫਲੀ ਰਫਲੀ ਤੇ ਫਿਰ ਤੜਕਾ ਲਾਉਣ ਦੀ ਤਿਆਰੀ ਕਰੀਏ ਜਲਦੀ। ਚਲੋ ਮਿਲਦੇ ਹਾਂ ਤੜਕੇ ਦੇ ਨਾਲ। ਆਪਣੀ ਹੋ ਗਈ ਕੜਾਈ ਗਰਮ, ਹੁਣ ਆਪਾਂ ਇਹਦੇ ਅੰਦਰ ਪਾ ਦਾਂਗੇ ਤੇਲ। ਭੜਥੇ ਦੇ ਅੰਦਰ ਥੋੜਾ ਤੇਲ ਜ਼ਿਆਦਾ ਹੀ ਵਧੀਆ ਲੱਗਦਾ, ਤਾਂ ਕਿ ਥੋੜਾ ਭੁੱਜੇਗਾ ਵਧੀਆ ਤਰੀਕੇ ਨਾਲ, ਫਿਰ ਆਪਣਾ ਭੜਥੇ 'ਚ ਕਲਰ ਆਏਗਾ ਨਾ। ਬਾਕੀ ਆਪਾਂ ਪਿਆਜ਼ ਵੀ ਕੱਟੇ ਗਏ ਆਪਣੇ, ਅਦਰਕ ਲਸਣ ਵੀ ਕੱਟਿਆ ਗਿਆ। ਹੁਣ ਆਪਾਂ ਲਿਆਨੇ ਫਰਿੱਜ ਚੋਂ ਕੱਢ ਕੇ ਟਮਾਟਰ। ਹਾਂਜੀ ਵੀ ਤੇਲ ਗਰਮ ਹੋ ਗਿਆ। ਸਾਰਿਆਂ ਤੋਂ ਪਹਿਲਾਂ ਪਾਵਾਂਗੇ ਇਹ 'ਚ ਆਪਾਂ ਜੀਰਾ। ਉਸ ਤੋਂ ਬਾਅਦ ਪਾਵਾਂਗੇ ਆਪਾਂ ਅਦਰਕ। ਫਿਰ ਨਾਲ ਹੀ ਐਡ ਕਰ ਦਾਂਗੇ ਲਸਣ। ਕੋਈ ਕੋਈ ਪਾਉਂਦਾ ਲਸਣ ਤੇ ਕੋਈ ਨਹੀਂ ਪਾਉਂਦਾ ਭੜਥੇ 'ਚ, ਪਰ ਮੈਨੂੰ ਬਹੁਤ ਸਵਾਦ ਲੱਗਦਾ, ਇਸ ਕਰਕੇ ਮੈਂ ਤੇ ਪਾਉਂਦੀ ਹਾਂ, ਟੇਸਟੀ ਟੇਸਟੀ ਲੱਗਦਾ। ਨਾਲ ਹੀ ਆਪਾਂ ਇਹਦੇ ਅੰਦਰ ਐਡ ਕਰ ਦਾਂਗੇ ਪਿਆਜ਼।
ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ ਪਿਆਜ਼ਾਂ ਨੂੰ। ਜਦੋਂ ਹਲਕੇ ਹਲਕੇ ਪਿੰਕ ਕਲਰ ਦੇ ਹੋ ਗਏ, ਜਦੋਂ ਹਲਕੇ ਹਲਕੇ ਪਿੰਕ ਕਲਰ ਦੇ ਹੋ ਗਏ, ਉਸ ਤੋਂ ਬਾਅਦ ਆਪਾਂ ਇਹਦੇ ਅੰਦਰ ਐਡ ਕਰ ਦਾਂਗੇ ਟਮਾਟਰ ਤੇ ਹਰੀਆਂ ਮਿਰਚਾਂ। ਧਰੁਵ ਨੇ ਇੱਕ ਚੀਜ਼ ਕੀਤੀ ਆ, ਪਜ਼ਲ ਸੋਲਵ ਕੀਤੀ ਹੈ।
ਪਰ ਪੂਰਾ ਨਹੀਂ ਹੋਇਆ ਇਹ।
ਦੁਬਾਰਾ ਵੀਡੀਓ ਬਣਾਵਾਂਗੇ ਇਹਦੀ ਪਜ਼ਲ ਸੋਲਵ ਕਰਦੇ ਦੀ। ਹਾਂਜੀ ਫਰੈਂਡਸ, ਆਪਾਂ ਲਿੱਤੇ ਆ 6 ਟਮਾਟਰ, 10-15 ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਮਿਕਸੀ ਦੇ ਜਾਰ ਦੇ ਵਿੱਚ ਹੁਣ ਪੀਸ ਲਾਂਗੇ, ਕਿਉਂਕਿ ਅਸੀਂ ਖਾਂਦੇ ਹਾਂ ਬਹੁਤ ਜ਼ਿਆਦਾ ਕਰਾਰਾ ਤੇ ਤੁਸੀਂ ਜਿਹੜਾ ਆਪਣੇ ਹਿਸਾਬ ਨਾਲ ਬਾਕੀ ਮਿਰਚ ਵਗੈਰਾ ਖਾ ਸਕਦੇ। ਸਾਨੂੰ ਥੋੜ੍ਹਾ ਕਰਾਰਾ ਪਸੰਦ ਹੈ, ਇਸ ਕਰਕੇ ਆਪਾਂ ਕਰਾਰਾ ਖਾਵਾਂਗੇ। ਹੁਣ ਮੈਂ ਇਹ 'ਚ ਗਰਮ ਮਸਾਲਾ ਪੀਸ ਕੇ ਹਟੀ ਸੀ, ਇਸੇ ਕਰਕੇ ਨਾਲ ਹੀ ਮੈਂ ਇਹਦੇ ਅੰਦਰ ਐਡ ਕਰਤਾ ਹਰੀਆਂ ਮਿਰਚਾਂ ਤੇ ਟਮਾਟਰ। ਹੁਣ ਇਹਨਾਂ ਨੂੰ ਆਪਾਂ ਪੀਸ ਲਾਂਗੇ। ਇੱਧਰ ਆਪਣੇ ਪਿਆਜ਼ ਭੁੱਜਦੇ ਪਏ ਆ, ਪਿੰਕ ਹੋ ਚੁੱਕੇ ਆ ਪਿਆਜ਼। ਇਹਦੇ ਅੰਦਰ ਹੁਣ ਐਡ ਕਰ ਦਾਂਗੇ ਆਪਾਂ ਨਾਲ ਹੀ ਟਮਾਟਰ ਤੇ ਹਰੀਆਂ ਮਿਰਚਾਂ। ਨਾਲੇ ਆਪਾਂ ਬੈਂਗਣ ਛਿੱਲ ਲਏ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਸਾਫ਼ ਕਰ ਲਏ, ਹੁਣ ਉਹਦੇ ਚੈੱਕ ਕਰ ਲਈਏ ਆਪਾਂ ਕੋਈ ਕੀੜਾ ਵਗੈਰਾ ਤਾਂ ਨਹੀਂ ਆ। ਵੈਸੇ ਤਾਂ ਮੈਂ ਦੇਖ ਕੇ ਲਿਆਈ ਆ, ਜਿੰਨੀ ਦੇਰ ਤੱਕ ਜਦੋਂ ਮੈਂ ਦੇਖ ਕੇ ਖੁਦ ਲਿਆਉਂਦੀ ਫਿਰ ਨਹੀਂ ਨਿਕਲਦੇ ਅੱਵਲ ਤੋਂ। ਦੇਖੋ, ਆਪਾਂ ਬੈਂਗਣ ਛਿੱਲ ਕੇ ਇਹਨਾਂ ਨੂੰ ਮੈਸ਼ ਕਰ ਲਿਆ। ਇੱਧਰ ਹਰੀਆਂ ਮਿਰਚਾਂ, ਟਮਾਟਰ ਵੀ ਪੀਸ ਲਏ। ਇਹਨਾਂ ਨੂੰ ਆਪਾਂ ਕਰ ਦਾਂਗੇ ਹੁਣ ਅੰਦਰ ਐਡ ਇਹਦੇ ਪਿਆਜ਼ਾਂ ਦੇ, ਇਹ ਵੀ ਚੰਗੀ ਤਰ੍ਹਾਂ ਭੁੱਜ ਜਾਣ। ਇਹਦੇ ਅੰਦਰ ਮਸਾਲਾ ਹੀ ਜ਼ਿਆਦਾ ਸਵਾਦ ਲੱਗਦਾ ਜੀ। ਦੇਖੋ, ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਵੀ ਐਡ ਕਰਤੀਆਂ ਹੋਈਆਂ ਵਾ। ਇਹਦੇ ਅੰਦਰ ਸਾਰਿਆਂ ਨੂੰ ਜ਼ਿਆਦਾ ਮਸਾਲਾ ਹੀ ਸਵਾਦ ਲੱਗਦਾ। ਭੜਥਾ ਤੁਸੀਂ ਦੇਖ ਸਕਦੇ, ਅੱਧਾ ਕਿਲੋ ਭੜਥਾ ਵਾ ਤੇ ਅੱਧਾ ਕਿਲੋ ਤੋਂ ਥੋੜ੍ਹੇ ਜ਼ਿਆਦਾ ਮੈਂ ਪਿਆਜ਼ ਪਾਏ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਮਸਾਲੇ ਨੂੰ। ਉਸ ਤੋਂ ਬਾਅਦ ਇਹਦੇ ਅੰਦਰ ਐਡ ਕਰਾਂਗੇ ਆਪਾਂ ਨਮਕ ਮਿਰਚ ਮਸਾਲਾ। ਨਮਕ ਮਿਰਚ ਮਸਾਲਾ ਮੈਂ ਐਡ ਕਰ ਦੇਣਾ ਹੁਣੇ ਨਾਲ ਹੀ, ਤੇ ਤੁਸੀਂ ਦੇਖ ਸਕਦੇ ਹੋ ਤੁਸੀਂ ਮਸਾਲਾ ਆਪਣਾ ਭੁੱਜਦਾ ਪਿਆ ਨਾਲ ਨਾਲ। ਇੱਧਰ ਆਪਾਂ ਖੋਲੀ ਆਪਣੀ ਮਸਾਲਿਆਂ ਦੀ ਪਟਾਰੀ। ਚਲੋ ਹੁਣ ਮਸਾਲੇ ਐਡ ਕਰਦੇ ਆਪਾਂ ਭੜਥੇ 'ਚ। ਸਾਰਿਆਂ ਤੋਂ ਪਹਿਲਾਂ ਆਪਾਂ ਐਡ ਕਰਾਂਗੇ ਇੱਕ ਚਮਚ ਭਰ ਕੇ ਨਮਕ ਦਾ। ਹਾਂਜੀ, ਜੇ ਤੁਹਾਨੂੰ ਘੱਟ ਲੱਗੂਗਾ ਤੁਸੀਂ ਟੇਸਟ ਕਰਕੇ ਦੇਖ ਸਕਦੇ। ਇੱਕ ਚਮਚ ਲਾਲ ਮਿਰਚੀ ਪਾਊਡਰ, ਇੱਕ ਚਮਚ ਗਰਮ ਮਸਾਲਾ, ਅੱਧਾ ਚਮਚ ਹਲਦੀ ਪਾਊਡਰ। ਇਹਨੂੰ ਆਪਾਂ ਕਰਾਂਗੇ ਮਿਕਸ।
ਇਹਨੂੰ 5 ਮਿੰਟ ਹੁਣ ਇਸੇ ਤਰੀਕੇ ਨਾਲ ਭੁੰਨਾਂਗੇ ਤਾਂ ਕਿ ਮਸਾਲੇ ਸਾਰੇ ਪੱਕ ਜਾਣ ਚੰਗੀ ਤਰ੍ਹਾਂ। ਫਿਰ ਉਸ ਤੋਂ ਬਾਅਦ ਇਹਦੇ ਅੰਦਰ ਆਪਾਂ ਐਡ ਕਰ ਦਾਂਗੇ ਭੜਥਾ। ਹਾਂਜੀ ਫਰੈਂਡਸ, ਆਪਾਂ ਇਹਦੇ ਅੰਦਰ ਐਡ ਭੜਥਾ ਕਰਤਾ ਹੋਇਆ ਤੇ ਸੌਰੀ, ਮੇਰੇ ਕੋਲ ਵੀਡੀਓ ਨਹੀਂ ਬਣੀ। ਦੇਖ ਸਕਦੇ ਤੁਸੀਂ, ਥਾਲੀ ਖਾਲੀ ਆ ਤੇ ਮੈਨੂੰ ਲੱਗਾ ਸੀ ਮੈਂ ਵੀਡੀਓ ਔਨ ਕਰਤੀ, ਪਰ ਵੀਡੀਓ ਔਨ ਨਹੀਂ ਸੀ ਹੋਈ। ਤੇ ਹੁਣ ਇਹਨੂੰ ਆਪਾਂ 5-10 ਮਿੰਟ ਤੱਕ ਇੱਦਾਂ ਹੀ ਭੁੰਨਾਂਗੇ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਇਹਨੂੰ ਜਿੰਨੀ ਦੇਰ ਤੱਕ ਵਧੀਆ ਕਲਰ ਗੋਲਡਨ ਨਹੀਂ ਹੋ ਜਾਊਗਾ, ਉਨੀ ਦੇਰ ਤੱਕ ਆਪਾਂ ਇਹਨੂੰ ਲਾਹਣਾ ਨਹੀਂ ਆ। ਭੜਥੇ ਦਾ ਟੇਸਟ ਹੀ ਤਾਂ ਆਉਂਦਾ ਜਿੰਨਾ ਇਹਨੂੰ ਆਪਾਂ ਭੁੰਨਾਂਗੇ, ਉਸ ਤੋਂ ਬਾਅਦ ਇਹਦਾ ਫਲੇਵਰ ਵਧੀਆ ਆਉਂਦਾ ਨਿਕਲ ਕੇ। ਹੁਣ ਇਹਨੂੰ ਆਪਾਂ ਭੁੱਜਣ ਦੇਵਾਂਗੇ ਤੇ ਆਪਾਂ ਕਰ ਲੈਂਦੇ ਹਾਂ ਉਨੀ ਦੇਰ ਕਿਚਨ ਕਲੀਨ। ਸ਼ਕਲ ਤੁਸੀਂ ਦੇਖ ਸਕਦੇ ਹੋ, ਹਜੇ ਭੁੱਜ ਰਿਹਾ ਵਾ। ਜਦੋਂ ਭੁੱਜ ਗਿਆ, ਉਸ ਤੋਂ ਬਾਅਦ ਹੋਰ ਵਧੀਆ ਸ਼ਕਲ ਬਣ ਜਾਣੀ ਆਪਣੇ ਭੜਥੇ ਦੀ। ਫਰੈਂਡਸ, ਦੇਖੋ, ਆਪਣਾ ਬੈਂਗਨ ਦਾ ਭੜਥਾ ਬਣ ਕੇ ਹੋ ਚੁੱਕਾ ਹੈ ਤਿਆਰ। ਹੁਣ ਇਹਨੂੰ ਆਪਾਂ ਕਰ ਦਾਂਗੇ ਬੰਦ। ਹਾਂਜੀ ਜੀ, ਆਪਾਂ ਗੈਸ ਕਰਤਾ ਬੰਦ। ਭੜਥਾ ਹੋ ਚੁੱਕਾ ਆਪਣਾ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸ਼ਕਲ ਬਣੀ ਭੜਥੇ ਦੀ। ਤੇ ਮੂੰਹ 'ਚ ਜਿਹਦੇ ਜਿਹਦੇ ਪਾਣੀ ਆ, ਮੈਨੂੰ ਦੱਸਿਓ ਕਮੈਂਟਾਂ 'ਚ ਜਿਹਦਾ ਫੇਵਰੇਟ ਆ ਭੜਥਾ। ਮੈਨੂੰ ਤਾਂ ਬਹੁਤ ਪਸੰਦ ਆ, ਘਰਦਿਆਂ ਨੂੰ ਪਸੰਦ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਹਾਨੂੰ ਰੈਸਪੀਆਂ ਹੋਰ ਇੱਦਾਂ ਦੀਆਂ ਦੇਖਣਾ ਚਾਹੁੰਦੇ ਹੋ ਤਾਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਬਾਏ। ਦੇਖੋ, ਆਪਣਾ ਬੈਂਗਨ ਦਾ ਭੜਥਾ ਹੋ ਗਿਆ ਤਿਆਰ। ਆਪਾਂ ਕਰ ਲਈ ਉਹਦੀ ਪਲੇਟਿੰਗ ਤੇ ਉੱਤੇ ਪਾਇਆ ਆਪਾਂ ਫਰੈਸ਼ ਫਰੈਸ਼ ਹਰਾ ਧਨੀਆ। ਜੇ ਤੁਹਾਨੂੰ ਵਧੀਆ ਲੱਗੂਗਾ, ਲਾਈਕ, ਸ਼ੇਅਰ ਜ਼ਰੂਰ ਕਰਿਓ। ਕਮੈਂਟਾਂ 'ਚ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਭੜਥੇ ਦੀ ਰੈਸਪੀ। ਮਿਲਦੇ ਹਾਂ ਚਲੋ ਨੈਕਸਟ ਰੈਸਪੀ ਦੇ ਨਾਲ।